ਤਾਂ ਹੋਲੀ ਵਾਲੇ ਦਿਨ ਸਵੇਰੇ ਸਵੇਰੇ ਤੜਕਸਾਰ ਭੂਚਾਲ ਦੇ ਝਟਕੇ ਨੇ ਜਿਹੜੇ ਮਹਿਸੂਸ ਕੀਤੇ ਗਏ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਦਰਅਸਲ ਧਰਤੀ ਕੰਬ ਗਈ ਹੈ, ਲੋਕ ਨੇ ਜਿਹੜੇ ਘਰਾਂ ਤੋਂ ਬਾਹਰ ਭੱਜੇ ਨੇ ਤਾਂ ਪੱਖੇ ਕੰਬਣ ਲੱਗੇ ਨੇ। ਸੀਸੀਟੀਵੀ ਦੇ ਵਿੱਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਜਿਸ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਭੂਚਾਲ ਦੇ ਝਟਕੇ ਨੇ ਜਿਹੜੇ ਮਹਿਸੂਸ ਕੀਤੇ ਗਏ ਨੇ। ਪਰ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਇਸ ਭੂਚਾਲ ਦੇ ਝਟਕਿਆਂ ਦੇ ਨਾਲ ਕਿਸੇ ਨੂੰ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਔਰ ਪੰਜ ਪੁਆਇੰਟ ਦੋ ਦੀ ਤੀਬਰਤਾ ਤੇ ਝਟਕੇ ਮਹਿਸੂਸ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਲਦਾਖ ਅਤੇ ਜੰਮੂ ਕਸ਼ਮੀਰ ਤੱਕ ਭੂਚਾਲ ਦੇ ਝਟਕਿਆਂ ਨੂੰ ਲੋਕਾਂ ਨੇ ਮਹਿਸੂਸ ਕੀਤਾ। ਸਵੇਰੇ ਤੜਕਸਾਰ ਪੰਜ ਵਜੇ ਇਹ ਝਟਕੇ ਆਏ ਨੇ ਤੇ ਇਸ ਦੇ ਨਾਲ ਪੱਖੇ ਤੱਕ ਕੰਬਣ ਲੱਗੇ ਨੇ। ਘਰਾਂ ਦੇ ਵਿੱਚ ਖੜੀਆਂ ਗੱਡੀਆਂ ਨੇ ਜਿਹੜੀਆਂ ਉਹ ਵੀ ਹਿੱਲ ਜਾਂਦੀਆਂ ਨੇ, ਜਿਸ ਨੂੰ ਲੈ ਕੇ ਲੋਕ ਨੇ ਜਿਹੜੇ ਚਿੰਤਿਤ ਹੋ ਜਾਂਦੇ ਨੇ ਤੇ ਆਪਣਾ ਘਰ ਛੱਡ ਕੇ ਬਾਹਰ ਗਲੀਆਂ ਮੁਹੱਲਿਆਂ ਦੇ ਵਿੱਚ ਆ ਕੇ ਖੜੇ ਹੋ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ ਕਿ ਜੰਮੂ ਕਸ਼ਮੀਰ ਤੋਂ ਲੈ ਕੇ ਲਦਾਖ ਤੱਕ ਭੂਚਾਲ ਦੇ ਝਟਕੇ ਨੇ ਜਿਹੜੇ ਸਵੇਰੇ ਸਵੇਰੇ ਪੰਜ ਪੁਆਇੰਟ ਦੋ ਦੀ ਤੀਬਰਤਾ ਦੇ ਨਾਲ ਮਹਿਸੂਸ ਕੀਤੇ ਗਏ ਨੇ।